ਲੋ ਜੀ, ਅੱਜ ਆਪਾਂ ਸਿੰਪਲ ਸੂਟ ਦੀ ਕਟਾਈ ਜਿਹੜੀ ਉਹ ਕਰਾਂਗੇ। ਇਸ ਸੂਟ ਦੀ ਲੰਬਾਈ ਹੈਗੀ ਆ ਸਾਢੇ ਬਤਾਲੀ ਇੰਚ, ਤੀਰਾ ਹੈਗਾ ਤੇਰਾਂ ਇੰਚ, ਛਾਤੀ ਇੱਕੀ, ਕਮਰ ਉੱਨੀ, ਹਿੱਪ ਤੇਈ ਤੇ ਸਾਈਡ ਦੀ ਸਿਲਾਈ ਜਿਹੜੀ ਆ ਇਹ ਹੈਗੀ ਆ ਪੰਦਰਾਂ ਇੰਚ। ਤੇ ਮੈਂ ਇਹਦੀ ਕਟਾਈ, ਇਹਦੇ ਨਿਸ਼ਾਨ ਜਿਹੜੇ ਆ ਮੈਂ ਕਿੱਦਾਂ ਲਾਏ ਆ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹ ਦੇਖੋ, ਤੇਰਾਂ ਇੰਚ ਤੀਰਾ ਆ ਤੇ ਮੈਂ ਇਹਦਾ ਚੌਦਾਂ ਰੱਖ ਲਿਆ, ਠੀਕ ਹੈ ਜੀ। ਇੱਧਰ ਨੂੰ ਮੈਂ ਇਹਦਾ ਜਿਹੜਾ ਆ ਸਾਢੇ ਸੱਤ ਰੱਖ ਲਿਆ। ਉੱਪਰੋਂ ਆਪਣੇ ਯਾਨੀ ਕਿ ਸੱਤ ਕੁ ਹੀ ਰਹਿ ਜਾਣਾ ਹੈਗਾ ਆ, ਅੱਧਾ ਇੰਚ ਆਪਣਾ ਇੱਥੋਂ ਫੇਰ ਵਿੱਚ ਆ ਜਾਣਾ ਤੇ ਜਿਹੜਾ ਮੋਢਾ ਹੈ ਪੂਰਾ ਪੂਰਾ ਜਿਹੜਾ ਆ ਜਾਣਾ। ਜਿਹੜਾ ਇੱਥੋਂ ਆ, ਕਈ ਭੈਣਾਂ ਕਹਿ ਦਿੰਦੀਆਂ ਆ ਵੀ ਅੱਧਾ ਇੰਚ ਘਟਾ ਕੇ ਲਾਉਣਾ, ਮੈਂ ਪਰ ਅੱਧਾ ਇੰਚ ਨਹੀਂ ਘਟਾਉਂਦੀ, ਮੈਂ ਪੂਰਾ ਪੂਰਾ ਲਾਇਆ ਆ। ਜਿਹੜਾ ਇੱਥੇ ਆਪਾਂ ਦੋ ਇੰਚ ਦਾ ਨਿਸ਼ਾਨ ਲਾਉਣਾ, ਇਹਨੂੰ ਮੈਂ ਡੇਢ ਇੰਚ ਦਾ ਲਾਤਾ, ਗੱਲ ਉੱਥੇ ਹੀ ਆ ਜਾਂਦੀ ਹੈਗੀ। ਇਹ ਆਪਾਂ ਛਾਤੀ ਦਾ ਨਿਸ਼ਾਨ ਲਾਤਾ ਜਿੰਨਾ ਵੀ ਹੈਗਾ ਉਹਨਾਂ ਨੂੰ ਚਾਹੀਦਾ ਆ। ਤੇ ਇਹ ਪਲੇਟ ਜਿਹੜੇ ਆ ਉਹਨਾਂ ਦੇ ਸਾਢੇ ਗਿਆਰਾਂ ਤੇ ਆਪਾਂ ਸਾਢੇ ਬਾਰਾਂ ਤੇ ਲਾਤੇ। ਇਹ ਢਾਈ ਇੰਚ ਦਾ ਨਿਸ਼ਾਨ ਲਾਤੇ ਦੋਨੇ ਹੀ। ਇਹ ਮੈਂ ਸਾਢੇ ਛੇ ਤੋਂ ਇੱਥੋਂ ਜਿਹੜਾ ਸਾਢੇ ਛੇ ਰੱਖਦੀ ਹਾਂ, ਠੀਕ ਹੈ। ਇਹ ਮੈਂ ਸੱਤ ਇੰਚ ਦਾ ਪਲੇਟ ਦਾ ਅੱਧ ਕਰਕੇ ਨਿਸ਼ਾਨ ਲਾ ਕੇ ਇਸ ਤਰ੍ਹਾਂ ਕਰਕੇ ਮੈਂ ਇਹ ਜਿਹੜਾ ਇਹ ਨਿਸ਼ਾਨ ਲਾ ਲੈਣੀ। ਇੱਥੋਂ ਸਿਲਾਈ ਇਹਦੀ ਇੱਥੇ ਆਉਣੀ ਆ, ਜਦੋਂ ਫਿਟਿੰਗ ਦੇਣੀ ਆ ਉਦੋਂ ਇੱਥੇ ਆ ਜਾਣੀ ਆ, ਠੀਕ ਹੈ ਜੀ। ਇਹ ਨਿਸ਼ਾਨ ਆ ਬਹੁਤ ਸੌਖਾ ਆ, ਜਿਹੜਾ ਆਪਾਂ ਸਿੰਪਲ ਜਿਹੜਾ ਜੈਂਪਰ ਕੱਟਣਾ ਬਹੁਤ ਸੌਖਾ ਆ। ਜੇ ਕੁਛ ਨਾ ਤੁਹਾਨੂੰ ਪਤਾ ਲੱਗੇ, ਤੁਸੀਂ ਮੈਨੂੰ ਕਮੈਂਟ ਕਰਕੇ ਜਿਹੜਾ ਆ ਪੁੱਛ ਸਕਦੇ ਆ, ਤੇ ਸਲਵਾਰ ਕੱਟਣ ਲੱਗੇ ਵੀ ਮੈਂ ਤੁਹਾਨੂੰ ਜ਼ਰੂਰ ਦਿਖਾਉਂਗੀ। ਤੇ ਮੈਂ ਹੁਣ ਇਹਦੀ ਕਟਾਈ ਜਿਹੜੀ ਆ ਕਰ ਦਿੰਦੀ ਆ। ਲਓ ਜੀ, ਆਪਾਂ ਇਹਦੀ ਕਟਾਈ ਜਿਹੜੀ ਆ ਕਰ ਦਿੰਦੇ। ਆਪਾਂ ਕੋਈ ਜਿਹੜਾ ਕਹੀਏ ਨਾ ਵੀ ਐਦਾਂ ਨਹੀਂ ਹੈਗਾ ਵੀ ਆਪਾਂ ਕੋਈ ਬੁਟੀਕ ਆਪਣਾ ਹੈਗਾ ਖੋਲ੍ਹਿਆ ਹੋਇਆ, ਮੈਂ ਘਰ 'ਚ ਹੀ ਸਿਲਾਈ ਕਰਦੀ ਹਾਂ। ਸ਼ੁਰੂ ਤੋਂ ਹੀ ਘਰ 'ਚ ਕਰਦੀ ਸੀ ਤੇ ਘਰ ਹੀ ਮੇਰਾ ਕੰਮ ਜਿਹੜਾ ਬੜਾ ਵਧੀਆ ਚੱਲਦਾ ਹੈਗਾ ਆ। ਮੈਨੂੰ ਕੋਈ ਬਾਹਰ ਜਾ ਕੇ ਦੁਕਾਨਾਂ ਕਿਰਾਏ 'ਤੇ ਲੈਣ ਦੀ ਲੋੜ ਨਹੀਂ ਹੈਗੀ। ਜਿੰਨਾ ਮੈਨੂੰ ਚਾਹੀਦਾ, ਮੈਨੂੰ ਕੰਮ ਘਰ ਹੀ ਆ ਜਾਂਦਾ ਬੈਠੀ ਨੂੰ, ਤੇ ਇੰਨੇ ਮੈਂ ਜਿੰਨਾ ਕਰਨਾ ਉਨੇ ਕੁ ਆਈ ਜਾਂਦਾ। ਤੇ ਮੈਨੂੰ ਜ਼ਿਆਦਾ ਵੈਸੇ ਨਹੀਂ ਹੈਗਾ ਵੀ ਮੈਨੂੰ ਬਹੁਤ ਜ਼ਿਆਦਾ ਕੰਮ ਆਵੇ, ਐਵੇਂ ਬੋਝ ਹੀ ਪਾਉਣਾ ਹੁੰਦਾ। ਜੇ ਕਹਿੰਦੇ ਹੁੰਦੇ ਜਿੰਨਾ ਕੰਮ ਜ਼ਿਆਦਾ ਉਨੀ ਸਿਰਦਰਦੀ ਜ਼ਿਆਦਾ। ਹੁਣ ਇਹ ਨਿਸ਼ਾਨ ਜਿਹੜੇ ਸਾਰੇ ਆਪਾਂ ਨਾ ਇਸੇ ਤਰ੍ਹਾਂ ਹੀ ਆਪਾਂ ਵੱਡੀ ਸੂਈ ਜਿਹੜੀ ਹੁੰਦੀ ਗਧੂਈ ਲੈ ਕੇ ਉਹਦੀ ਹੈਲਪ ਦੇ ਨਾਲ ਆਪਾਂ ਸਾਰੇ ਨਿਸ਼ਾਨ ਜਿਹੜੇ ਆ ਦੂਜੇ ਪਾਸੇ ਆਪਾਂ ਸਾਰੇ ਇਹ ਨਿਸ਼ਾਨ ਜਿਹੜੇ ਆ ਲਾ ਲੈਣੇ ਆ ਇੱਧਰਲੇ ਪਾਸੇ, ਠੀਕ ਆ। ਤੇ ਜਿਹੜਾ ਆਪਾਂ ਇੱਧਰਲੇ ਪਿਛਲੇ ਪੱਲੇ ਦੇ ਨਿਸ਼ਾਨ ਆ, ਉਹ ਸਿਰਫ ਆਪਾਂ ਇਹੀ ਦੋਨੇ ਲਾਉਣੇ ਆ। ਬਾਕੀ ਆ ਫਿਟਿੰਗ ਦੇ ਨਿਸ਼ਾਨ ਜਿਹੜੇ ਆ ਇਹ ਦੂਜੇ ਪਾਸੇ ਇੱਧਰ ਆ ਜਾਣ, ਇਸੇ ਤਰ੍ਹਾਂ ਹੀ ਆਪਾਂ ਲਾ ਲੈਣੇ ਹੈਗੇ ਆ, ਠੀਕ ਆ। ਤੇ ਹੁਣ ਮੈਂ ਤੁਹਾਨੂੰ ਫਿਰ ਬਾਅਦ ਚ ਦਿਖਾਉਂਦੀ ਆ ਸਲਵਾਰ ਦੀ ਕਟਾਈ, ਬਾਂਹ ਦੀ ਕਟਾਈ, ਠੀਕ ਹੈ। ਦੇਖ ਲਓ, ਮੈਂ ਇਸੇ ਤਰ੍ਹਾਂ ਨਾ ਇਹ ਗਧੂਈ ਵੀ ਵਿੰਗੀ ਹੋਈ ਹੈ, ਕੋਈ ਗੱਲ ਨਹੀਂ, ਤੁਸੀਂ ਇਹਦੇ ਵੱਲ ਨਾ ਦੇਖਿਓ। ਮੈਂ ਇਸੇ ਤਰ੍ਹਾਂ ਕਰਕੇ ਮੈਂ ਸਾਰੇ ਨਿਸ਼ਾਨ ਜਿਹੜੇ ਆ ਲਾ ਦਿੱਤੇ ਆ। ਅੱਗੇ ਕੀ ਹੁੰਦਾ ਸੀ, ਅੱਗੇ ਕੈਂਚੀਆਂ ਲੈ ਲੈ ਕੇ ਇਦਾਂ ਬਸ ਖੋਭੀ ਜਾਣੀਆਂ ਖੋਭੀ ਜਾਣੀਆਂ, ਅੱਧੇ ਦੇ ਵਿੱਚ ਮੋਰੀਆਂ ਹੋਰ ਨਿਕਲ ਆਉਂਦੀਆਂ ਹੁੰਦੀਆਂ ਸੀ। ਹੁਣ ਇਹ ਕੰਮ ਸੌਖਾ, ਆਰਾਮ ਨਾਲ ਇਸ ਤਰ੍ਹਾਂ ਗਧੂਈ ਲਾਓ, ਦੋਨੇ ਪਾਸੇ ਨਿਸ਼ਾਨ ਜਿਹੜੇ ਆ ਆ ਜਾਂਦੇ ਬੜੇ ਵਧੀਆ। ਇਸੇ ਤਰ੍ਹਾਂ ਮੈਂ ਜਿਹੜੇ ਨਿਸ਼ਾਨ ਆ ਸਾਰੇ ਲਾ ਲਏ ਹੈਗੇ ਆ। ਵਿਚਲੇ ਪਾਸੇ ਵੀ ਮੈਂ ਇਸ ਤਰ੍ਹਾਂ ਨਿਸ਼ਾਨ ਲਾ ਲਏ ਆ, ਜਿਹੜੇ ਪਿਛਲਾ ਪਾਸਾ ਆ ਜਾਣਾ ਆ, ਤੇ ਇਹ ਜਿਹੜਾ ਆਪਣਾ ਫਰੰਟ ਆ, ਮੂਹਰਲਾ ਪਾਸਾ, ਠੀਕ ਹੈ ਜੀ।
ਤੇ ਆਪਾਂ ਹੁਣ ਫਿਰ ਸਲਵਾਰ ਦੀ ਕਟਾਈ ਜਿਹੜੀ ਆ ਉਹ ਕਰਦੇ ਆ। ਲਓ ਜੀ, ਬਾਂਹ ਹੈਗੀ ਉਹਨਾਂ ਦੀ ਅਠਾਰਾਂ ਇੰਚ ਤੇ ਆਪਾਂ ਸਾਢੇ ਵੀਹ ਇੰਚ ਆਪਾਂ ਜਿਹੜੀ ਆ ਇਹਦੀ ਲੈਂਥ ਲੈ ਲਈ ਆ। ਅੱਧਾ ਇੰਚ ਉੱਪਰੋਂ ਆ ਜਾਊਗਾ ਵਿੱਚ ਤੇ ਦੋ ਇੰਚ ਆਪਾਂ ਜਿਹੜਾ ਫੱਟਾ ਭੰਨਣਾ, ਕਿਉਂਕਿ ਇਹਨੂੰ ਆਪਾਂ ਪਾਈਪਿੰਗ ਲਾਉਣੀ ਹੈ। ਹੁਣ ਤੁਸੀਂ ਕਹਿਣਾ ਵੀ ਤੀਰ ਦਾ ਨਿਸ਼ਾਨ ਕਿਉਂ ਲਾਇਆ? ਤੀਰ ਦਾ ਨਿਸ਼ਾਨ ਇਸ ਕਰਕੇ ਲਾਇਆ ਕਿਉਂਕਿ ਮੈਂ ਇਹਦਾ ਪ੍ਰਿੰਟ ਜਿਹੜਾ ਆ ਉੱਪਰ ਨੂੰ ਰੱਖਣਾ ਆ। ਮੈਂ ਸਾਰੇ ਜਿਹੜੇ ਪੱਲੇ ਪਹਿਲਾਂ ਵੀ ਜੈਂਪਰ ਦੇ ਵੀ ਪਲਟਾ ਲਏ ਸੀ, ਸਲਵਾਰ ਦੇ ਵੀ ਇਸੇ ਤਰ੍ਹਾਂ ਹੀ ਆ, ਮੈਂ ਉਹ ਵੀ ਤੁਹਾਨੂੰ ਦਿਖਾ ਦੂੰਗੀ। ਇਹ ਕਟਾਈ ਮੈਂ ਹਜੇ ਬਾਅਦ ਚ ਕਰਨੀ ਆ, ਕਿਉਂਕਿ ਪਹਿਲਾਂ ਮੈਂ ਜੋੜ ਲਾ ਲੈਣੀ ਹੁੰਦੀ ਆ, ਬਾਅਦ ਚ ਕਟਾਈ ਕਰਨੀ ਆ, ਠੀਕ ਆ। ਤੇ ਇਹ ਮੈਂ ਇਹਨਾਂ ਦਾ ਮੋਢਾ ਲੈ ਲਿਆ ਆ ਤੇ ਇਹਦੇ ਵਿੱਚ ਇੱਥੋਂ ਤੱਕ ਹੀ ਕੱਟਣਾ ਹੈ, ਬਾਕੀ ਜਿੰਨਾ ਲੋੜ ਹੋਈ ਆਪਾਂ ਉਨੀ ਸਿਲਾਈ ਇਹਦੀ ਜਿਹੜੀ ਆ ਲਾ ਲਵਾਂਗੇ। ਤੇ ਮੈਂ ਜਿਹੜੀ ਕਟਾਈ ਆ ਹਮੇਸ਼ਾ ਮੋਢੇ ਦੀ ਐਸੇ ਤਰ੍ਹਾਂ ਹੀ ਕੱਟਦੀ ਆ। ਇਸੇ ਤਰ੍ਹਾਂ ਮੋਢਾ ਮੇਰਾ ਕੱਟਿਆ ਹੋਇਆ ਸਾਰਿਆਂ ਦੇ ਬਿਲਕੁਲ ਪਰਫੈਕਟ ਸਹੀ ਆਉਂਦਾ ਆ। ਤੇ ਮੋਹਰਲੇ ਤੀਰੇ ਦੀ ਮੈਂ ਕਟਾਈ ਜਿਹੜੀ ਆ ਇਹ ਵਾਲੀ ਪਾਉਣੀ ਆ। ਮੋਹਰੀ ਇਹਦੀ ਪੰਜ ਇੰਚ ਆ ਤੇ ਮੈਂ ਛੇ ਇੰਚ ਰੱਖ ਲਈ ਹੈਗੀ ਆ। ਇਹ ਮੈਂ ਜੋੜ ਲਾਉਣ ਤੋਂ ਬਾਅਦ ਇਹਦੀ ਕਟਾਈ ਜਿਹੜੀ ਆ ਕਰਨੀ ਆ, ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਸਲਵਾਰ ਦੀ ਕਟਾਈ ਵੀ ਦੱਸ ਦਿੰਨੀ ਆ। ਮੈਂ ਇੱਧਰਲੇ ਪਾਸੇ ਵੀ ਨਿਸ਼ਾਨ ਲਾ ਲੈਂਦੀ ਆ ਤਾਂ ਜੋ ਫਿਰ ਜੋੜਨ ਵੇਲੇ ਕੋਈ ਪੱਲਾ ਉਲਟ ਪੁਲਟ ਨਾ ਹੋਵੇ, ਠੀਕ ਹੈ ਜੀ। ਹੁਣ ਇਹ ਕੰਨੀ ਆ ਗਈ ਹੈ ਵਿੱਚ ਇਹ ਇਹ ਦੇਖੋ, ਜਦੋਂ ਆਪਾਂ ਜੋੜ ਲਾਵਾਂਗੇ ਆਪਾਂ ਕਿਤੇ ਕਿੰਨਾ ਕੁ ਕੱਪੜਾ ਵਿੱਚ ਅੱਧਾ ਇੰਚ ਦਾ ਕੱਪੜਾ ਦੇਣਾ ਹੈ ਵਿੱਚ। ਆਹ ਕੰਨੀ ਜੇ ਬਾਹਰ ਆ ਗਈ ਆਪਾਂ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗਣੀ। ਇਸ ਕਰਕੇ ਮੈਂ ਪਹਿਲਾਂ ਇਹਦੀ ਕੰਨੀ ਜਿਹੜੀ ਆ ਇੱਥੋਂ ਅੱਧਾ ਅੱਧਾ ਇੰਚ ਦੀ ਕੰਨੀ ਜਿਹੜੀ ਆ ਕੱਟ ਦੇਣੀ ਆ ਤਾਂ ਜੋ ਸਿਲਾਈ ਜੋਗੀ ਰਹਿ ਜਾਵੇ। ਤੇ ਫਿਰ ਮੈਂ ਬਾਅਦ ਵਿੱਚ ਇਹਦੀ ਸਾਰੇ ਜੋੜ ਲਾ ਕੇ ਬਾਅਦ ਚ ਕਟਾਈ ਜਿਹੜੀ ਆ ਕਰਨੀ। ਜੇ ਬਾਹਰ ਇਦਾਂ ਦਾ ਕੱਲਾ ਗ੍ਰੀਨ ਕੱਪੜਾ ਦਿਸਦਾ ਰਿਹਾ ਤਾਂ ਉਹ ਚੰਗਾ ਨਹੀਂ ਲੱਗਦਾ ਹੈਗਾ। ਇਸੇ ਤਰ੍ਹਾਂ ਆਪਾਂ ਸਲਵਾਰ ਦੇ ਵਿੱਚ ਵੀ ਆਪਾਂ ਇਸੇ ਤਰ੍ਹਾਂ ਹੀ ਕਰਾਂਗੇ। ਇਹ ਮੈਂ ਪੌਂਚੇ ਜਿਹੜੇ ਆ ਕੱਟ ਕੇ ਰੱਖੇ ਹੋਏ ਆ, ਤੁਹਾਨੂੰ ਦਿਖਾ ਦਿੰਨੀ ਆ। ਇਹ ਦੇਖ ਲਓ, ਮੈਂ ਕੰਨੀ ਜਿਹੜੀ ਆ ਬਿਲਕੁਲ ਓਨੀ ਰੱਖੀ ਆ ਜਿੰਨੀ ਸਿਲਾਈ ਦੇ ਵਿੱਚ ਆਉਣੀ ਆ। ਜੇ ਮੈਂ ਇਹਨੂੰ ਜ਼ਿਆਦਾ ਰੱਖ ਲੈਂਦੀ ਤੇ ਇਹ ਚੰਗੀ ਨਹੀਂ ਲੱਗਣੀ ਸੀ, ਬਾਹਰ ਆ ਜਾਣੀ ਸੀ, ਬਿਲਕੁਲ ਵੀ ਉਹ ਚੰਗਾ ਨਹੀਂ ਲੱਗਦਾ ਵਿੱਚ ਲਾਈਨ ਜਿਹੀ ਆ ਜਾਵੇ ਤਾਂ ਫਿਰ। ਹੁਣ ਦੇਖੋ, ਇਹ ਜਿੰਨਾ ਕੁ ਮੈਂ ਰੱਖਿਆ ਇਹ ਸਿਲਾਈ ਦੇ ਵਿੱਚ ਆ ਜਾਣਾ ਆ, ਤਾਂ ਕੰਨੀ ਜਿਹੜੀ ਬਾਹਰ ਬਿਲਕੁਲ ਵੀ ਦਿਖਾਈ ਨਹੀਂ ਦੇਣੀ ਹੈਗੀ। ਇਹ ਦੇਖ ਲਓ, ਮੈਂ ਇੱਥੇ ਵੀ ਤੀਰ ਦੇ ਨਿਸ਼ਾਨ ਇਸ ਤਰ੍ਹਾਂ ਕਰਕੇ ਲਾ ਲਏ ਆ ਤੇ ਇੱਧਰਲੇ ਪਾਸੇ ਵੀ ਇੱਦਾਂ ਲਾ ਲਿਆ ਤਾਂ ਜੋ ਮੈਨੂੰ ਚੇਤਾ ਰਵੇ ਵੀ ਇਹ ਸਾਈਡ ਜਿਹੜੀ ਆਪਾਂ ਸਲਵਾਰ ਦੇ ਉੱਪਰਲਾ ਪਾਸਾ ਕਰਨਾ ਹੈਗਾ ਆ। ਤੇ ਸਲਵਾਰ ਦੀ ਲੰਬਾਈ ਹੈਗੀ ਆ ਛੱਤੀ ਇੰਚ ਤੇ ਮੈਂ ਇਹਨੂੰ ਲਿਆ ਹੈਗਾ ਬੱਤੀ ਇੰਚ ਦੀ ਕਟਾਈ ਕਰਨੀ ਹੈ। ਮੈਂ ਵੈਸੇ ਸਾਢੇ ਬੱਤੀ ਕੀਤਾ ਕਿਉਂਕਿ ਜਿਹੜਾ ਮੈਂ ਸਲਵਾਰ ਦੀ ਮਿਣਤੀ ਹਮੇਸ਼ਾ ਹੀ ਸਾਰੀ ਸਲਵਾਰ ਜੋੜ ਕੇ ਥੱਲੇ ਨੂੰ ਕਰ ਦਿੰਦੀ ਹਾਂ, ਠੀਕ ਹੈ ਜੀ। ਲਓ ਜੀ, ਆਪਾਂ ਕੁੰਦਿਆਂ ਦੇ ਨਿਸ਼ਾਨ ਲਾਵਾਂਗੇ। ਪਹਿਲਾਂ ਮੈਂ ਬੈਲਟ ਦਾ ਕੱਪੜਾ ਜਿਹੜਾ ਕੱਢ ਲਿਆ ਹੈਗਾ ਅੱਠ ਇੰਚ ਦਾ, ਇਹ ਵਾਲਾ। ਇਹ ਤੋਂ ਬਾਅਦ ਫਿਰ ਹੁਣ ਮੈਂ ਬੱਤੀ ਇੰਚ ਤੇ ਨਿਸ਼ਾਨ ਲਾ ਲਿਆ। ਇਹ ਢਾਈ ਇੰਚ ਦਾ ਮੈਂ ਕੁੰਦਾ ਨਾਲ ਰਲਾ ਲਿਆ। ਇਸੇ ਤਰ੍ਹਾਂ ਮੈਂ ਬੱਤੀ ਇੰਚ ਦਾ ਨਿਸ਼ਾਨ ਜਿਹੜਾ ਉੱਧਰ ਲਾ ਲਿਆ ਤੇ ਇਸ ਤਰ੍ਹਾਂ ਕਰਤਾ। ਹੁਣ ਮੈਂ ਇਹਦੀ ਕਟਾਈ ਕਰਦੀ ਹਾਂ। ਤੁਸੀਂ ਨਾ ਮੇਰੀ video ਨੂੰ ਚੱਲਦੀ ਚੱਲਦੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਬੱਚਿਆਂ ਨੂੰ ਕੋਈ ਹੈਲਪ ਮਿਲ ਸਕੇ ਜਿਹੜੇ ਘਰ ਬੈਠੇ ਸਿੱਖਣਾ ਚਾਹੁੰਦੇ ਆ ਨਾ। ਫਿਰ YouTube ਤੋਂ ਬੱਚੇ ਜਿਹੜੇ ਅੱਜ ਕੱਲ੍ਹ ਸਿੱਖ ਲੈਂਦੇ ਜੇ ਨਹੀਂ ਵੀ ਕਿਤੇ ਜਾਣਾ ਤਾਂ। ਪਰ ਮੇਰਾ ਤਰੀਕਾ ਦੇਖ ਲਓ, ਲੈਟ ਲੈਟ ਕੇ ਸੂਟ ਕੱਟਦੀ ਮੈਂ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਇਹਦੇ ਉੱਪਰ ਇੱਕ ਦੂਜੇ ਦੇ ਰੱਖ ਲੈਣਾ ਆ ਤਾਂ ਜੋ ਜਿਹੜਾ ਇੱਕ ਕੱਪੜਾ।
ਵੀ ਘੱਟ ਵੱਧਦਾ ਆ ਉਹ ਵੀ ਪੂਰਾ ਹੋ ਜਾਵੇ ਤੇ ਸਾਡਾ ਆਸਣ ਵੀ ਜਿਹੜਾ ਆ ਉਹ ਵੀ ਪੂਰਾ ਹੋ ਜਾਵੇ, ਠੀਕ ਹੈ। ਬਿਲਕੁਲ ਇਸ ਤਰ੍ਹਾਂ ਆਪਾਂ ਇਹਨੂੰ ਇੱਕੋ ਜਿਹਾ ਕਰ ਲੈਣਾ ਹੈਗਾ। ਉੱਪਰੋਂ ਉੱਪਰੋਂ ਕਰ ਲਓ, ਕਿਉਂਕਿ ਇੱਧਰੋਂ ਤਾਂ ਕਟਾਈ ਆਪਾਂ ਪਾਉਣੀ ਪਾਉਣੀ ਹੈਗੀ ਆ, ਫਿਰ ਵੀ ਇੱਧਰੋਂ ਘਾਟਾ ਵਾਧਾ ਕੱਢਣਾ ਹੀ ਹੁੰਦਾ ਹੈ, ਤੇ ਉੱਪਰੋਂ ਜਿਹੜਾ ਕੱਪੜਾ ਆ ਇਹਨੂੰ ਇੱਕੋ ਜਿਹਾ ਕਰ ਲਈਦਾ ਹੈ, ਠੀਕ ਹੈ। ਲਓ ਜੀ, ਹੁਣ ਆਪਾਂ ਉੱਪਰੋਂ ਤਾਂ ਕਰ ਲਿਆ ਇੱਕੋ ਜਿਹਾ। ਹੁਣ ਇਹਨਾਂ ਦਾ ਆਸਣ ਜਿਹੜਾ ਆ ਉਹ ਬਹੁਤ ਵੱਡਾ ਆ, ਕਿਉਂਕਿ ਉਹ ਆਸਣ ਪਾਉਂਦੇ ਹੈਗੇ ਪੰਦਰਾਂ ਸੋਲਾਂ ਇੰਚ, ਤਾਂ ਆਪਾਂ ਅੱਠ ਇੰਚ ਦੀ ਬੈਲਟ ਕੱਢੀ ਆ, ਉਹਦੇ ਵਿੱਚੋਂ ਜੇ ਦੋ ਇੰਚ ਦਾ ਨੇਫਾ ਭੰਨ ਕੇ ਅੱਧਾ ਇੰਚ ਵਿੱਚ ਬੈਲਟ ਜੋੜਨ ਲੱਗੇ ਆ ਗਿਆ ਢਾਈ, ਤੇ ਅੱਠ ਦੇ ਵਿੱਚੋਂ ਢਾਈ ਕੱਢ ਕੇ ਬਾਕੀ ਰਹਿ ਗਏ ਸਾਢੇ ਪੰਜ ਇੰਚ, ਸਾਢੇ ਪੰਜ ਹੀ ਰਹਿ ਗਏ ਨਾ। ਤੇ ਆਪਾਂ ਨੂੰ ਦਸ ਇੰਚ ਆਸਣ ਹੁਣ ਇੱਥੋਂ ਵੀ ਚਾਹੀਦਾ ਹੈਗਾ ਆ, ਤਿਆਰ ਆਸਣ ਜਿਹੜਾ ਆਪਾਂ ਨੂੰ ਦਸ ਇੰਚ ਚਾਹੀਦਾ ਹੀ ਚਾਹੀਦਾ ਆ। ਤੇ ਇਸ ਕਰਕੇ ਆਪਾਂ ਇੱਥੋਂ ਇਹਨੂੰ ਗਿਆਰਾਂ ਰੱਖ ਲੈਂਦੇ ਆ ਤੇ ਦਸ ਇੰਚ ਇਹ ਰਹਿ ਜਾਊਗਾ ਤੇ ਸਾਢੇ ਪੰਜ ਜਿਹੜਾ ਹੈ ਉੱਧਰੋਂ ਆ ਜਾਊਗਾ। ਤਾਂ ਉਹਨਾਂ ਨੂੰ ਪੰਦਰਾਂ ਇੰਚ ਤਾਂ ਚਾਹੀਦਾ, ਆਪਾਂ ਬਾਰਾਂ ਇੰਚ ਦੀ ਕਟਾਈ ਜਿਹੜੀ ਆ ਪਾ ਲੈਂਦੇ ਆ। ਕਹਿੰਦੇ ਹੁੰਦੇ ਆ ਵੀ ਫਿਰ ਵਧੇ ਦਾ ਜਿਹੜਾ ਇਲਾਜ ਹੈਗਾ, ਘਟੇ ਦਾ ਫਿਰ ਇਲਾਜ ਵੀ ਨਹੀਂ ਹੁੰਦਾ ਹੈਗਾ ਕੋਈ ਵੀ, ਹੈ ਨਾ। ਮੈਂ ਬਾਰਾਂ ਇੰਚ ਦੀ ਕਟਾਈ ਜਿਹੜੀ ਆਸਣ ਦੀ ਪਾ ਦਿੰਦੀ ਹਾਂ। ਲਓ ਜੀ, ਹੁਣ ਇਹ ਜਿਹੜੀ ਮੇਨ ਚੀਜ਼ ਹੈ ਇੱਕ ਹੋਰ, ਜਦੋਂ ਕਈ ਵਾਰੀ ਆਪਾਂ ਆਹ ਵਾਲੀ ਸਿਲਾਈ ਲਾਉਂਦੇ ਆ, ਇੱਕ ਕੱਪੜਾ ਘੱਟ ਆ ਜਾਂਦਾ, ਇੱਕ ਪਾਸਾ ਇੱਕ ਪਾਸਾ ਜ਼ਿਆਦਾ ਆ ਜਾਂਦਾ। ਇਹੀ ਕਾਰਨ ਹੁੰਦਾ ਆ ਵੀ ਜਦੋਂ ਆਪਾਂ ਇਹ ਕਟਾਈ ਕਰਦੇ ਆਪਾਂ ਇਹਨਾਂ ਨੂੰ ਇੱਕੋ ਜਿਹਾ ਨਹੀਂ ਕਰਦੇ ਹੈਗੇ, ਤੇ ਇਹਨੂੰ ਵੀ ਇੱਕੋ ਜਿਹਾ ਕਰਨਾ ਬਹੁਤ ਜ਼ਰੂਰੀ ਹੈ। ਤੇ ਇੱਥੇ ਥੋੜ੍ਹੀ ਥੋੜ੍ਹੀ ਨਾਲ ਨਾਲ ਨੂੰ ਹਨਾ ਆਪਾਂ ਨੂੰ ਇਸ ਤਰ੍ਹਾਂ ਕਾਟ ਪਾ ਦੇਣੀ ਚਾਹੀਦੀ ਆ, ਤਾਂ ਜੋ ਜਿਹੜੇ ਸਾਰੇ ਕੱਪੜੇ ਆ ਇੱਕੋ ਜਿਹੇ ਕੱਟ ਹੋ ਜਾਣ। ਜੇ ਇੱਕ ਇਸ ਤਰ੍ਹਾਂ ਹੀ ਆਪਾਂ ਰੱਖ ਲੈਂਦੇ ਆ ਤਾਂ ਫਿਰ ਕੱਪੜਾ ਕੋਈ ਵੱਧ ਗਿਆ ਕੋਈ ਘੱਟ ਗਿਆ ਤੇ ਆਪੇ ਫਿਰ ਸਿਲਾਈ ਲਾਉਣ ਵੇਲੇ ਜਿਹੜਾ ਆ ਆਪਣਾ ਫਿਰ ਜਿਹੜਾ ਹੋ ਜਾਣਾ ਆ, ਇੱਕ ਇੱਕ ਪਾਸਾ ਘ ਵੱਧ ਜਾਣਾ, ਇੱਕ ਪਾਸਾ ਘੱਟ ਜਾਣਾ। ਹੁਣ ਦੇਖੋ, ਹੁਣ ਚਾਰੇ ਤਹਿਆਂ ਇੱਕੋ ਜਿਹੀਆਂ, ਸਿਲਾਈ ਲਾਉਣ ਵੇਲੇ ਆਪੇ ਇੱਕੋ ਜਿਹਾ ਸਾਰਾ ਕੁਛ ਹੋ ਜਾਣਾ। ਤੇ ਇੱਧਰ ਜਿਹੜਾ ਜੁੜਿਆ ਹੋਇਆ ਕੱਪੜਾ ਆ ਇਹਨੂੰ ਵੀ ਆਪਾਂ ਕੱਟ ਲੈਂਦੇ ਆ। ਲਓ ਜੀ, ਇਹ ਹੋ ਗਏ ਕੁੰਦੇ, ਇਹ ਹੋ ਗਏ ਇਹਦੇ ਪੌਂਚੇ, ਤੇ ਇਹਨਾਂ ਦੇ ਨਿਸ਼ਾਨ ਆਪਾਂ ਤਾਂਹ ਨੂੰ ਲਾ ਲਏ ਆ, ਜਿਹੜਾ ਆਪਾਂ ਪਾਸਾ ਤਾਂਹ ਕਰਨਾ ਹੈਗਾ ਆ, ਠੀਕ ਹੈ ਜੀ। ਲਓ ਜੀ, ਤਾਂ ਹੁਣ ਆਪਾਂ ਇਹਦੇ ਚੋਂ ਕੱਢ ਲੈਂਦੇ ਉਹਨਾਂ ਦੀ ਬੈਲਟ। ਬੈਲਟ ਦਾ ਉਹਨਾਂ ਦੀ ਹਿੱਪ ਹੈਗੀ ਆ ਤੇਈ ਇੰਚ, ਹਿੱਪ ਦੇ ਹਿਸਾਬ ਨਾਲ ਹੀ ਆਪਾਂ ਬੈਲਟ ਕੱਢਣੀ ਹੁੰਦੀ ਆ। ਤਿੰਨ ਇੰਚ ਆਪਾਂ ਵਾਧੂ ਰੱਖਾਂਗੇ, ਛੱਬੀ ਇੰਚ।
ਠੀਕ ਹੈ ਜੀ। ਲਓ ਜੀ, ਆਪਾਂ ਛੱਬੀ ਇੰਚ ਦੀ ਇਹ ਬੈਲਟ ਕੱਢ ਲਈ ਆ। ਮੈਂ ਆਹ ਜਿਹੜਾ ਵਾਧਾ ਘਾਟਾ ਕੱਪੜਾ ਇਹ ਮੈਂ ਪਹਿਲਾਂ ਹੀ ਬਾਹਰ ਰੱਖਿਆ ਹੋਇਆ, ਮੈਂ ਇਹਨੂੰ ਇੱਕੋ ਜਿਹਾ ਕਰ ਲੈਣਾ। ਇਹ ਦੇਖ ਲਓ, ਇਹ ਸਾਰਾ ਮੈਂ ਕੈਂਚੀ ਦੇ ਨਾਲ ਇੱਕੋ ਜਿਹਾ ਕਰ ਲੈਣਾ ਆ, ਕਿਉਂਕਿ ਜਿਹੜੀ ਮਿਣਤੀ ਹੈ ਮੈਂ ਅੱਠ ਇੰਚ ਦੀ ਕੀਤੀ ਹੋਈ ਹੈ। ਲਓ ਜੀ, ਹਮੇਸ਼ਾ ਜਦੋਂ ਵੀ ਬੈਲਟ ਕੱਟਣੀ ਹੈ, ਇਹਦਾ ਕੋਈ ਨਾਪ ਨਹੀਂ ਲੈਣਾ ਹੁੰਦਾ ਵੀ ਉਹਦੀ ਬੈਲਟ ਕਿੰਨੀ ਪਾਉਣੀ ਹੈ ਕਿੰਨੀ ਨਹੀਂ। ਹਮੇਸ਼ਾ ਹਿੱਪ ਦਾ ਖਿਆਲ ਰੱਖਣਾ ਆ, ਹਿੱਪ ਕਿੰਨੀ ਆ ਉਸ ਤੋਂ ਵਧਾ ਕੇ ਤਿੰਨ ਇੰਚ ਆਪਾਂ ਜਿਹੜੀ ਕਟਾਈ ਕਰਨੀ ਆ। ਤੇ ਫਿਰ ਜਿਹੜੀ ਜਿੱਦਾਂ ਤੇਈ ਇੰਚ ਹਿੱਪ ਆ ਤਾਂ ਪੱਚੀ ਇੰਚ ਜਿਹੜੀ ਬੈਲਟ ਆ ਤਿਆਰ ਰਹਿ ਜਾਣੀ। ਆਪਾਂ ਛੱਬੀ ਇੰਚ ਦੀ ਕਟਾਈ ਜਿਹੜੀ ਆ ਕਰ ਦਿੱਤੀ ਤੇ ਇਹ ਹੋ ਗਈ ਆ ਜੀ ਹੁਣ ਇਹਦੀ ਬੈਲਟ। ਆਪਾਂ ਇਹਨੂੰ ਅੱਧੀ ਕਰ ਦਿੰਨੇ ਆ ਤੇ ਇਹ ਬਣ ਗਈ ਸਲਵਾਰ। ਜੇ ਕਿਤੇ ਤੁਹਾਡੇ ਕਸਟਮਰ ਨੂੰ ਲੱਗਦਾ ਵੀ ਤੁਹਾਡੀ ਸਲਵਾਰ ਚੱਕ ਹੁੰਦੀ ਆ, ਵੀ ਇਹ ਸੀਣ ਜਿਹੜੀ ਆ ਲੰਬੀ ਹੋਣੀ ਚਾਹੀਦੀ ਆ, ਤੇ ਆਪਾਂ ਫੇਰ ਵੀ ਇੰਨਾ ਕੀ ਰੱਖਣਾ ਆ, ਫਿਰ ਆਪਾਂ ਇਹਦੇ ਵਿੱਚ ਮਿਆਨੀ ਵੀ ਜਿਹੜੀ ਆ ਪਾ ਸਕਦੇ ਆ। ਉਹਦੇ ਨਾਲ ਕੀ ਹੁੰਦਾ ਆ, ਇਹ ਸਿਲਾਈ ਜਿਹੜੀ ਆ ਹੋਰ ਵੱਧ ਜਾਂਦੀ ਤੇ ਉਹਦੇ ਨਾਲ ਫਿਰ ਸਲਵਾਰ ਜਿਹੜੀ ਨਹੀਂ ਚੱਕ ਹੁੰਦੀ। ਤਾਂ ਆਪਾਂ ਕੀ ਕਰਨਾ ਆ ਵੀ ਜੇ ਆਪਾਂ ਨੂੰ ਲੋੜ ਹੋਵੇ, ਪਰ ਮੇਰੇ ਕਸਟਮਰ ਨੂੰ ਤੇ ਇਹਦੀ ਲੋੜ ਨਹੀਂ ਹੈਗੀ, ਤੇ ਆਪਾਂ ਕੀ ਕਰਨਾ, ਇਸ ਤਰ੍ਹਾਂ ਚਾਰ ਤਹਿਾਂ ਲੈਣੀਆਂ ਕੱਪੜੇ ਦੀਆਂ। ਇਹ ਤਾਂ ਮੈਂ ਵੈਸੇ ਤੁਹਾਨੂੰ ਦੱਸ ਰਹੀ, ਪਰ ਮੈਂ ਪਾਉਣਾ ਨਹੀਂ ਹੈਗਾ। ਤਾਂ ਇਸ ਤਰ੍ਹਾਂ ਕਰਕੇ ਆਪਾਂ ਇਹਦਾ ਜਿਹੜਾ ਆ ਸਲਵਾਰ ਦੀ ਸਿਲਾਈ ਜਿਹੜੀ ਆਪਾਂ ਵਧਾ ਸਕਦੇ ਹਾਂ ਇਸ ਤਰ੍ਹਾਂ ਕਰਕੇ, ਠੀਕ ਹੈ। ਲਓ ਦੇਖੋ, ਐਨੇ ਦੇ ਨਾਲ ਹੀ ਜਿਹੜੀ ਸਿਲਾਈ ਹੋਰ ਵੱਧ ਗਈ ਆ ਤੇ ਸਲਵਾਰ ਜਿਹੜੀ ਨਹੀਂ ਚੱਕ ਹੋਊਗੀ, ਠੀਕ ਹੈ ਜੀ। ਇਸ ਤਰ੍ਹਾਂ ਆਪਣੇ ਕੋਈ ਇਹ ਜਿਹੜੀ ਚੀਜ਼ ਦਾ ਇਲਾਜ ਹੈਗਾ ਆ। ਤੇ ਵੈਸੇ ਮੇਰੇ ਕਸਟਮਰ ਲਈ ਇੰਨੀ ਸਿਲਾਈ ਬਹੁਤ ਹੈ। ਤੇ ਆਪਾਂ ਫਿਰ ਮਿਲਾਂਗੇ ਹੋਰ ਨਵੀਂ video ਵਿੱਚ। ਓਨਾ ਚਿਰ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।